ਹਾਂਜੀ ਅੰਕਲ, ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਆਪਣੇ ਪੰਜਾਬ ਦੇ ਕਿਸਾਨ ਗਏ ਸੀ, ਅੱਜ ਤੁਸੀਂ ਦੁਬਾਰਾ ਚੱਲੇ ਹੋ, ਕੀ ਕਾਰਨ ਆ ਤੇ ਕੀ ਮੁੱਦੇ ਤੁਹਾਡੇ?
ਬਾਈ ਜੀ, ਸਰਕਾਰ ਨੇ ਉਹ ਵਾਅਦਾ ਕਰਕੇ ਤਾਂ ਬਹੁਤ ਮੰਗਾਂ ਆਪਣੀਆਂ ਮੁੱਕ ਮੁੱਕ ਗਈ। ਐਮਸੀ ਗਰੰਟੀ ਕਾਨੂੰਨ, ਜਿਹੜੇ ਸ਼ਹੀਦ ਤੇ ਪਰਿਵਾਰ ਹੋਏ ਸੀ ਉਹਨਾਂ ਦੇ ਅਹ, ਨੌਕਰੀਆਂ, ਪੈਸੇ, ਹੋਰ ਜਿਹੜਾ ਕਣਕ ਦੀ ਪੋਰਟ ਜਿਹੜੀ ਘਟਾ ਰਹੇ ਆ ਅੱਠ ਸੌ ਰੁਪਿਆ, ਬਿਜਲੀ ਸੋਧ ਬਿੱਲ, ਕਾਫੀ ਕੁਛ ਇਹ ਰਹਿ ਗਏ ਸੀ ਤੇ ਸਰਕਾਰ ਵਾਅਦਾ ਕਰਕੇ ਆ ਵੀ ਕਮੇਟੀ ਬਣਾਵਾਂਗੇ ਅਸੀਂ, ਉਹਨੇ ਕੋਈ ਨਹੀਂ ਕੀਤਾ ਗਾ। ਸਾਹਮਣੇ ਫਿਰ ਰਿਪੋਰਟ ਰਹੀ ਜਿਵੇਂ ਇਹਦੇ ਕੰਮ ਕਰਕੇ ਤੇ ਸਰਕਾਰ ਵਾਅਦੇ ਨਾਲ ਮੁੱਕਰ ਗਈ। ਹੁਣ ਉਹਦੇ ਕਰਕੇ ਸਾਨੂੰ ਦੁਬਾਰਾ ਫੇਰ ਜਾਣਾ ਪਿਆ। ਸਾਨੂੰ ਕਿੰਨਾ ਡੱਕ ਲੈਣਾ, ਕੁਛ ਕਰ ਲੈਣਾ, ਅਸੀਂ ਦਿੱਲੀ 'ਚ ਵੜਨੇ ਵੜਨਾ। ਸਾਡੇ ਕੋਲੇ ਸਾਰੇ ਸੰਗਲਾ, ਸਾਡੇ ਕੋਲ ਸਾਰਾ ਕੁਝ ਸੱਬਲਾ, ਉਹ ਏਜੰਡਾ ਜਿਹੜਾ ਉਹ ਬੈਰੀਕੇਡ ਦਾ ਐ ਮਾਰਾ ਚਲਾ ਕੇ ਅਸੀਂ ਖੜੇ ਟੱਪੇ ਜਾਂਦੀਆਂ ਐ ਪੂਰੇ ਚਲਾ ਚਲਾ ਮਰਾਂਗੇ। ਸੱਠ ਪੈਂਹਠ ਸਾਲ ਦੀ ਉਮਰ ਹੈ ਤੇ ਮੈਨੂੰ ਹਜੇ ਜੋਸ਼ ਆਈ ਜਾਂਦਾ ਵੀ ਮੈਂ ਚਲਾ ਚਲਾ ਮਾਰੂੰਗਾ, ਇੰਨੀ ਜਵਾਨ ਜਾਨ ਹੈ ਮੇਰੇ 'ਚ।
ਅਹ ਹਰਿਆਣਾ ਸ- ਸਰਕਾਰ ਨੇ ਤੁਹਾਡੇ ਸਵਾਗਤ ਵਾਸਤੇ ਇੰਟਰਨੈਟ ਬੰਦ ਕਰਤਾ ਹੈ, ਬੈਰੀਕੇਡ ਕਰਤੇ ਹੈ। ਬੈਰੀਕੇਡ ਮੰਨ ਲਓ ਪੋਲ ਲਾ ਕੇ ਵਿੱਚ ਸੀਮੈਂਟ ਭਰਤਾ, ਸਰੀਆ ਲਾ ਤੇ ਸਭ ਕੁਝ ਕਰਤਾ ਵੀ ਰੋਕਿਆ ਜਾਵੇ। ਹੁਣ ਆਉਣ ਵਾਲੀ ਰੀ- ਰਣਨੀਤੀ ਤੁਹਾਡੀ ਕਿਸ ਤਰ੍ਹਾਂ ਹੀ ਰਹੇਗੀ?
ਉਹ ਟੱਪਾਂਗੇ ਅਸੀਂ ਅਸੀਂ ਟੱਪਾਂਗੇ, ਪਾਰ ਟੱਪਾਂਗੇ, ਸਭ ਕਰਾਂਗੇ ਅਸੀਂ। ਅੱਗੇ ਵੀ ਡੱਕਿਆ, ਮਗਰਲੇ ਵੀ ਡੱਕਿਆ ਸੀ।
ਇਸ ਸਮੇਂ ਕਿੰਨੇ ਕਿਸਾਨ ਜਿਹੜੇ ਤੁਸੀਂ ਮੰਨ ਲਓ ਅਹ ਹੁਣ ਜਿਹੜੀ ਤੁਹਾਡੀ ਕਾਲ ਤੋਂ ਪਹਿਲਾਂ ਤੁਸੀਂ ਕੂਚ ਕਰ ਰਹੇ ਹੋ, ਕਿੰਨੇ ਕੁ ਜਿਹੜੇ ਆ ਮੰਨ ਲਓ ਕਿਸਾਨ ਜਥੇਬੰਦੀਆਂ?
ਸਾਰੇ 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 ਚੱਲ ਪਏ, ਸਾਰੇ ਚੱਲ ਪਏ, ਜਿੰਨੇ ਜ਼ਿਲ੍ਹੇ ਪੰਜਾਬ ਵਿੱਚ ਆ, ਸਾਰੇ ਉਹ ਚੱਲ ਪਏ। ਹਰਿਆਣਾ ਚੱਲ ਪਿਆ, ਯੂਪੀ, ਰਾਜਸਥਾਨ, ਹਿਮਾਚਲ, ਸਭ ਸਭ ਜਿੰਨੇ ਵੀ ਸਾਰੇ ਚੱਲ ਪਿਆ ਅੱਜ। ਪਹਿਲਾਂ ਹੁਣ ਤੇਰਾਂ ਸੀਗਾ, ਤੇਰਾਂ, ਫਿਰ ਅਸੀਂ ਵੇਖਿਆ ਵੀ ਤੇਰਾਂ ਨੂੰ ਇਹ ਡੱਕਣਗੇ, ਅਸੀਂ ਇਹ ਤੋਂ ਪਹਿਲਾਂ ਹੀ ਸਟਾਰਟ ਕਰਤਾ ਕੰਮ।
ਓਕੇ।
ਹਾਂ।
ਹਾਂਜੀ ਭਈਆ, ਤੁਸੀਂ ਦਿੱਲੀ ਦੁਬਾਰਾ ਵਾਪਸੀ ਕੀਤੀ ਹੈ, ਕੀ ਮੁੱਦੇ ਤੇ ਕੀ ਕੀ ਤੁਹਾਡੀਆਂ ਪਲਾਨ ਹੈਗੇ ਆ, ਕੀ ਯੋਜਨਾ ਤੁਹਾਡੀ?
ਸਾਡੇ ਪਹਿਲਾਂ ਤਾਂ ਅਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੇ ਮੁੱਦੇ ਸੀਗੇ, ਉਹਦੇ ਨਾਲ ਕਈ ਹੋਰ ਮੰਗਾਂ ਸਾਡੀਆਂ ਜੁੜ ਗਈਆਂ ਸੀਗੀਆਂ। ਉਹਨਾਂ ਵਿੱਚੋਂ ਇੱਕ ਤਾਂ ਮੇਨ ਹੈਗੀ ਐਮਐਸਪੀ ਤੇ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਸਾਨੂੰ ਮਿਲਣਾ ਚਾਹੀਦਾ। ਨੰਬਰ ਦੋ, ਜਿਹੜੇ ਕਿਸਾਨ ਦੀ ਆਮਦਨ ਸੀ ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਦੇ ਹਿਸਾਬ ਨਾਲ ਸੀ ਟੂ ਪਲੱਸ ਪੰਜਾਹ ਪਰਸੈਂਟ ਕਰਨੀ ਸੀ, ਉਹ ਵੀ ਨਹੀਂ ਕਰ ਰਹੇ ਗੇ। ਇੱਕ ਜਿਹੜੇ ਸਾਡੇ ਲਖੀਮਪੁਰ ਖੀਰੀ ਵਿੱਚ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ। ਨੰਬਰ ਚਾਰ ਤੇ ਹੈਗਾ ਜਿਹੜੇ ਸਾਡੇ ਕਿਸਾਨ ਅੰਦੋਲਨ ਦੇ ਵਿੱਚ ਸਾਡੇ ਨੌਜਵਾਨਾਂ ਦੇ ਪਰਚੇ ਪਏ ਸੀਗੇ, ਉਹ ਪਰਚੇ ਰੱਦ ਕਰਵਾਉਣ ਵਾਸਤੇ ਅਸੀਂ ਜਾ ਰਹੇ ਹਾਂ ਉੱਥੇ।
ਅਹ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਗੱਲ ਕਰੀਏ, ਟਰੈਕ ਟਰਾਲੀ ਤੇ ਲਿਖਿਆ ਹੋਇਆ ਆਸਾਵਟ, ਆਸਾਵਟ ਤੋਂ ਤਿੰਨ ਸ਼ਹੀਦ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੇ ਅੱਜ ਦੁਬਾਰਾ ਤੁਸੀਂ ਫੇਰ ਉਸੇ ਪਾਸੇ ਚੱਲੇ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹਦੇ ਕਹਿਣ ਦੇ ਮੁਤਾਬਕ ਅਸੀਂ ਜਦੋਂ ਸਾਰੀ ਦਿੱਲੀ ਅੰਦੋਲਨ ਫਤਿਹ ਕਰਕੇ ਆਏ, ਫਤਿਹ ਮਾਰਚ ਵਿੱਚ ਸਾਡੇ ਤਿੰਨ ਕਿਸਾਨ ਸ਼ਹੀਦ ਹੋ ਗਏ, ਸਰਦਾਰ ਰਘਬੀਰ ਸਿੰਘ, ਸਰਦਾਰ ਸੁਖਦੇਵ ਸਿੰਘ ਤੇ ਸਰਦਾਰ ਅਜੇਪ੍ਰੀਤ ਸਿੰਘ।
ਅਸੀਂ ਉਹ ਉਹਨਾਂ ਦੀ ਜਿਹੜੀ ਸ਼ਹੀਦੀ ਸੀਗੀ, ਉਹਨੂੰ ਅਸੀਂ ਉਹਨੂੰ ਸਮਰਪਿਤ ਅੱਗੇ ਲਿਜਾਣ ਦੇ ਲਈ ਅਸੀਂ ਆਪਦੇ ਪਿੰਡੋਂ ਵੱਧ ਚੜ੍ਹ ਕੇ ਉਸ ਅੰਦੋਲਨ ਵਿੱਚ ਹਿੱਸਾ ਪਾਵਾਂਗੇ, ਕਿਉਂਕਿ ਸਾਨੂੰ ਕੋਈ ਇਹ ਨਾ ਕਹੇ ਕਿ ਵੀ ਸਾਡੇ ਪੁੱਤ ਸ਼ਹੀਦ ਕਰਵਾ ਕੇ ਤੇ ਆਪ ਅੱਜ ਘਰੇ ਬਹਿ ਗਏ। ਅਸੀਂ ਉਹਨਾਂ ਤੋਂ ਅੱਗੇ ਹੋ ਕੇ ਅੰਦੋਲਨ ਲੜਾਂਗੇ, ਜਿਹੜਾ ਆਉਣ ਵਾਲਾ ਸਮਾਂ ਹੋਊਗਾ ਸਾਡਾ, ਜਿਵੇਂ ਸਾਨੂੰ ਸਾਡੇ ਆਗੂ ਕਹਿਣਗੇ।
ਪੰਜਾਬ ਤੋਂ ਤੁਸੀਂ ਕ੍ਰਾਸ ਕਰੋਗੇ, ਅੱਗੇ ਹਰਿਆਣਾ ਬਾਰਡਰ ਹੈ, ਹਰਿਆਣਾ ਬਾਰਡਰ ਟੋਟਲੀ ਸੀਲ ਕਰ ਦਿੱਤਾ ਗਿਆ ਹੈ, ਕੰਕਰੀਟ ਦੇ ਬੇ- ਆਪਣੇ ਬੈਰੀਅਰ ਲਗਾਏ ਗਏ ਆ, ਕੰਧਾਂ ਕੱਢ ਦਿੱਤੀਆਂ ਗਈਆਂ, ਇੱਥੋਂ ਤੱਕ ਕਿ ਨੈਟ ਦੀ ਸਰਵਿਸ ਵੀ ਬੰਦ ਕਰ ਦਿੱਤੀ ਗਈ। ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹ ਤਾਂ ਜਦੋਂ ਕੋਈ ਅੰਦੋਲਨ ਉੱਠਦੇ ਆ, ਸਰਕਾਰਾਂ ਵੀ ਕੁਝ ਹਰਕਤਾਂ ਕਰਦੀਆਂ ਹੀ ਹੁੰਦੀਆਂ ਸੀਗੀਆਂ। ਪਿੱਛੇ ਜੇ ਪੰਜਾਬ ਵਿੱਚ ਵੀ ਆਪਣੇ ਨੈੱਟ ਬੰਦ ਕਰ ਦਿੱਤਾ ਸੀਗਾ, ਸਰਕਾਰ ਨੇ ਆਪਦੀ ਮਨਮਰਜ਼ੀ ਕੀਤੀ। ਕੋਈ ਗੱਲ ਨਹੀਂ, ਸਾਡੇ ਕੋਲੇ ਜੋ ਹੈ ਜੋ ਸਾਧਨ ਹੈਗਾ, ਅਸੀਂ ਉਹ ਸਾਧਨ ਨੂੰ ਨਾਲ ਲੈ ਕੇ ਚੱਲੇ ਆ, ਤੇ ਜੇ ਉਹ ਬੈਰੀਕੇਡ ਲਾਉਣਗੇ ਜਾਂ ਨੈੱਟ ਬੰਦ ਕਰਨਗੇ ਤਾਂ ਉਹਦਾ ਵੀ ਟਾਕਰਾ ਅਸੀਂ ਕਰਾਂਗੇ। ਬੈਰੀਕੇਡ ਅੱਗੇ ਵੀ ਜਦੋਂ ਅਸੀਂ ਪਹਿਲਾਂ ਗਏ, ਸਾਨੂੰ ਕਿਹੜਾ ਜਾਣ ਸਾਰੇ ਦਿੱਲੀ 'ਚ ਵੜਨ ਦਿੱਤਾ ਸੀ, ਜਾਂ ਉਦੋਂ ਵੀ ਬੈਰੀਕੇਡ ਭੰਨੇ ਆ ਤੇ ਹੁਣ ਵੀ ਭੰਨਾਂਗੇ। ਅਸੀਂ ਤਾਂ ਸਰਕਾਰ ਨੂੰ ਕਹਿੰਦੇ, ਸਾਨੂੰ ਰੋਜ਼ ਮਾਰਨ ਨਾਲੋਂ ਇੱਕ ਦਿਨ ਗੋਲੀ ਮਾਰ ਕੇ ਮਾਰ ਦਿਓ, ਸਾਡਾ ਯੱਬ ਨਿਬੜੇ, ਸਾਨੂੰ ਤੁਸੀਂ ਮਾਰਨਾ ਹੀ ਚਾਹੁੰਦੇ ਹੋ। ਸਰਕਾਰ ਦੀ ਜਿਹੜੀ ਨੀਤ ਆ, ਸਾਡੀ ਆਉਣ ਵਾਲੀ ਨਸਲ ਨੂੰ ਖਤਮ ਕਰ ਰਹੀ ਆ। ਜਿਹੜੇ ਸਾਡੇ ਪੋਤੇ ਹੋਣਗੇ, ਦੋਹਤੇ ਹੋਣਗੇ, ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਆ। ਅਸੀਂ ਉਹਨਾਂ ਦੀਆਂ ਜ਼ਮੀਨਾਂ ਬਚਾਉਣ ਤੇ ਕਿੱਡੇ ਕਿੱਡੇ ਵੀ ਦੀਵਾਰਾਂ ਹੋਣ, ਅਸੀਂ ਉਹ ਪਾਰ ਕਰਾਂਗੇ।
ਦਿੱਤੀ ਹੋਈ ਕਾਲ ਤੋਂ ਤੁਸੀਂ ਪਹਿਲਾਂ ਚੱਲ ਪਏ ਆ, ਕੀ ਮਨਸ਼ਾ ਲੱਗਦਾ ਤੇ ਕੀ ਆਉਣ ਵਾਲਾ ਤੁਹਾਨੂੰ ਟਾਈਮ ਲੱਗ ਰਿਹਾ ਵੀ ਕਿਸ ਤਰ੍ਹਾਂ ਦਾ ਰਹੇਗਾ?
ਇਹ ਜਥੇਬੰਦੀਆਂ ਦਾ ਪਲਾਨ ਹੁੰਦਾ ਵੀ ਜੋ ਜਥੇਬੰਦੀਆਂ ਨੇ ਜਦੋਂ ਕਿਸੇ ਟਿਕਾਣੇ ਤੇ ਪਹੁੰਚਣਾ, ਐ ਤਾਂ ਨਹੀਂ ਵੀ ਸਾਰੇ ਇੱਕ ਥਾਂ ਇਕੱਠੇ ਹੋ ਕੇ ਵੀ ਤੁਰ ਪਾਂਗੇ। ਅਸੀਂ ਨੇੜੇ ਜਾ ਕੇ ਕਿਤੇ ਪੜਾਅ ਬਣਾਵਾਂਗੇ, ਉੱਥੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਇਕੱਠੇ ਹੋ ਕੇ ਅੱਗੇ ਕੂਚ ਕਰਾਂਗੇ।
ਓਕੇ। ਅੰਕਲ ਜੀ, ਦੁਬਾਰਾ ਦਿੱਲੀ ਵੱਲ ਨੂੰ ਦੁਬਾਰਾ ਕੂਚ ਕਰ ਰਹੇ ਹੋ, ਕੀ ਕਹਿਣਾ ਤੁਹਾਡਾ ਹੁਣ?
ਦਿੱਲੀ ਜੋ ਸਰਕਾਰ ਨੇ ਮੰਗਾਂ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ। ਚੋਰ ਮੋਰੀਓ ਕਾਨੂੰਨ ਜਿਹੜੇ ਕਾਲੇ ਦੁਬਾਰਾ ਵਿੱਚ ਐਡਿਟ ਕਰ ਕਰਕੇ ਭਾਵੇਂ ਉਹ ਕਿਸੇ ਵੀ ਤਰੀਕੇ ਨਾਲ, ਚਾਹੇ ਕਣਕ ਦਾ ਭਾਅ ਘਟਣ ਤੋਂ ਜਾ ਕੇ ਇੰਪੋਰਟ ਡਿਊਟੀ ਘਟ ਰਹੀ ਹੈ ਜਾਂ ਹੋਰ ਜਿਹੜੀਆਂ ਗੱਲਾਂ ਬਾਤਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਜੋ ਦੀਆਂ ਤੇ ਨੇ। ਉਹਨਾਂ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਸ਼ਹੀਦ ਹੋਏ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ। ਲਖਬੀਰਪੁਰ ਖੀਰੀ ਜਿਹੜੇ ਉਹ ਕਿਸਾਨ ਸ਼ਹੀਦ ਹੋਏ, ਪੱਤਰਕਾਰ ਸ਼ਹੀਦ ਹੋਏ ਆ, ਉਹਨਾਂ ਨੂੰ ਕੋਈ ਨਹੀਂ ਮਿਲਿਆ। ਸਰ- ਭਾਰਤ ਵਿੱਚ ਜਿਹੜੀ ਹੈ ਡਬਲਯੂ ਟੀ ਓ ਤੋਂ ਬਾਹਰ ਨਹੀਂ ਨਿਕਲੀ ਭਾਰਤ ਸਰਕਾਰ। ਜਿਹੜੀ ਫਸਲਾਂ ਦੀ ਐਮ ਐਸ ਪੀ ਹੈ, ਉਹ ਵੀ ਗਰੰਟੀ ਕਾਨੂੰਨ ਨਹੀਂ ਬਣਿਆ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨਹੀਂ, ਸਾਰੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਤੇ ਪਰਚੇ ਦਰਜ ਹੋਏ, ਉਹ ਨਹੀਂ ਸਰਕਾਰ ਨੇ ਰੱਦ ਕੀਤੇ। ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਦੁਬਾਰਾ ਅੰਦੋਲਨ ਹੋਣ ਜਾ ਰਿਹਾ। ਪਰ ਹੁਣ ਜਿਹੜਾ ਇਹ ਮੋਰਚਾ ਹੈ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਲੜ ਰਿਹਾ। ਜਿੰਨਾ ਚਿਰ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਦਿੱਲੀ ਸਰਕਾਰ ਕੁੱਟੇ ਮਾਰੇ, ਜੋ ਕੋਈ ਮਰਜ਼ੀ ਕਰੇ, ਬੈਰੀਕੇਡ ਲਾਵੇ, ਉਹ ਸਰਕਾਰ ਦਾ ਕੰਮ ਹੈ। ਅਸੀਂ ਓਨਾ ਚਿਰ ਦਿੱਲੀ ਜਾਵਾਂਗੇ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਸਰਕਾਰ ਵੱਲੋਂ ਤੁਹਾਡਾ ਹਰਿਆਣਾ ਸਰਕਾਰ ਵੱਲੋਂ ਸਵਾਗਤ ਕਰ ਦਿੱਤਾ ਗਿਆ, ਬੈਰੀਕੇਡ ਲਾ ਦਿੱਤਾ, ਇੰਟਰਨੈਟ ਬੰਦ ਕਰਤਾ, ਉਹਦੇ ਬਾਰੇ ਕੀ ਕਹਿਣਾ ਹੈ?
ਮੈਂ ਕਿਹਾ ਵੀ ਸਰਕਾਰਾਂ ਦਾ ਕੰਮ ਉਹਨਾਂ ਆਪਦੇ ਕੰਮ ਕਰਨੇ। ਸਰਕਾਰ ਨੇ ਬੈਰੀਕੇਡ ਪਿਛਲੇ ਸਾਲ ਵੀ ਲਾਏ ਸੀ, ਪਿਛਲੇ ਸਾਲ ਵੀ ਤਾਂ ਅਗਲੇ ਦਾ ਜਿਹੜੀਆਂ ਸੜਕਾਂ ਦੇ ਵਿੱਚ ਟੋਏ ਪੱਟੇ ਗਏ ਸੀ, ਉਹ ਪੂਰ ਕੇ ਗਏ ਸੀ। ਪਿਛਲੀ ਵਾਰੀ ਵੀ ਮੈਂ ਸਾਰਿਆਂ ਲੋਕਾਂ ਤੋਂ ਇਹ ਅੰਦੋਲਨ ਦੇ ਵਿੱਚ ਅੱਗੇ ਸੀ, ਪਰ ਕਾਰਨ ਇਸ ਗੱਲ ਦਾ ਵੀ ਉਹ ਜੇ ਟੋਏ ਪੱਟੇ ਗਏ ਸੀ ਤੇ ਉਹ ਟੋਏ ਵੀ ਲੋਕ ਪੂਰ ਕੇ ਲੰਘ ਗਏ, ਜਿੰਨੇ ਜਿੰਨੇ ਬੈਰੀਕੇਡ ਸੀ ਉਹ ਤੋੜ ਕੇ ਲੰਘ ਗਏ। ਐਤਕੀ ਯੂਥ ਜਿਹੜਾ ਸਾਡੇ ਤੋਂ ਵੀ ਵੱਧ ਉਤਸ਼ਾਹ ਨਾਲ ਜਾ ਰਿਹਾ, ਜਿਹੜਾ ਕਿ ਸਰਕਾਰ ਨੇ ਲਾਇਆ। ਮੇਰਾ ਖਿਆਲ ਵੀ ਉਹਦਾ ਇੰਤਜ਼ਾਮ ਵੀ ਇੰਨਾ ਵੱਡਾ ਕਰ ਦਿੱਤਾ ਲੋਕਾਂ ਨੇ ਖਦੇੜਨ ਦਾ, ਬਹੁਤ ਵੱਡੇ ਪੱਧਰ ਪੱਧਰ ਤੇ ਹੈਗਾ। ਸਰਕਾਰ ਜੋ ਜਿਹੇ ਮਰਜ਼ੀ ਇੰਤਜ਼ਾਮ ਕਰ ਲਾਵੇ, ਕਿਸਾਨ ਦਿੱਲੀ ਪਹੁੰਚ ਗਏ ਰਹੇ।
ਇਸ ਵਾਰ ਰਣਨੀਤੀ ਕਿਸਾਨ ਯੂਨੀਅਨ ਦੀ ਕਿਸ ਤਰ੍ਹਾਂ ਦੀ ਰਹੇਗੀ?
ਰਣਨੀਤੀ ਜਿਹੜੀ ਸਾਡੀ ਸਾਡੀ ਤਾਂ ਪਹਿਲਾਂ ਤਰ੍ਹਾਂ ਸਾਡਾ ਉਹ ਕਾਮਰੇਡ ਲਾਣੇ ਵਾਲੀ ਤਾਂ ਰਣਨੀਤੀ ਨਹੀਂ, ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ। ਸਾਡੀ ਤਾਂ ਕਿਸਾਨੀ ਦੀਆਂ ਮੰਗਾਂ ਬਾਰੇ ਆ ਤੇ ਕਿਸਾਨੀ ਦੀਆਂ ਮੰਗਾਂ ਲੈ ਬਿਨਾਂ ਨਹੀਂ ਹਟਣਾ। ਸਾਡਾ ਕੋਈ ਇਲੈਕਸ਼ਨ ਲੜਨ ਦੇ ਇਰਾਦੇ ਨਾਲ ਨਹੀਂ ਚੱਲੇ ਵੀ ਪਿਛਲੀ ਵਾਰੀ ਵੋਟਾਂ ਨਹੀਂ ਪਈਆਂ ਤੇ ਐਤਕੀ ਚਲੇ ਜਾਵਾਂਗੇ। ਉਹ ਕਾਮਰੇਡ ਧਿਰਾਂ ਕੰਮ ਕਰਦੀਆਂ। ਸਾਡੀ ਬੀਕੇਯੂ ਸਿੱਧੂਪੁਰ ਜਥੇਬੰਦੀ ਕਾਮਰੇਡ ਧਿਰ ਨਹੀਂ, ਇਹ ਕਿਸਾਨਾਂ ਦੀ ਜਥੇਬੰਦੀ, ਇਹ ਸਮੁੱਚੀ ਕਿਸਾਨੀ ਦੀ ਜਵਾਨੀ ਦੀ ਲੜਾਈ ਲੜਦੀ ਹੈ। ਲੋਕ ਸਾਨੂੰ ਵੇਖ ਰਹੇ ਨੇ ਕਿ ਕਿਸ ਪੱਖ ਤੋਂ ਲੜਦੇ ਨੇ। ਅਸੀਂ ਆਪਦੇ ਅੰਦੋਲਨ ਦੇ ਵਿੱਚ ਕਾਮਯਾਬ ਹੋਵਾਂਗੇ।
ਅੰਦਾਜ਼ਨ ਕਿੰਨੇ ਕ ਆਪਣੇ ਟਰਾਲੀਆਂ ਜਿਹੜੀਆਂ ਪਿੱਛੇ ਆ ਰਹੀਆਂ, ਆਪਣੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ?
ਜੇ ਮੁਕਤਸਰ ਸਾਹਿਬ ਦੀ ਕਰੀਏ, ਸਾਰੇ ਜ਼ਿਲ੍ਹੇ ਦੇ ਵਿੱਚੋਂ ਸੌ ਤੋਂ ਵੱਧ ਟਰੈਕਟਰ, ਇੱਕ ਟਰੈਕਟਰ ਮਗਰ ਦੋ ਟਰਾਲੀਆਂ, ਦੋ ਸੌ ਤੋਂ ਜਿਹੜੀ ਗਿਣਤੀ ਹੈ ਉਹ ਪਾਰ ਕਰੂਗੀ। ਕੋਈ ਅੱਗੇ ਲੰਘ ਗਿਆ, ਕੋਈ ਪਿੱਛੇ ਲੰਘ ਗਿਆ, ਵੱਖਰੀ ਗੱਲ, ਪਰ ਮੇਰੇ ਕੋਲ ਜਿਹੜੀ ਜ਼ਿਲ੍ਹੇ ਦੀ ਪੂਰੀ ਜਾਣਕਾਰੀ ਹੋਈ ਨਹੀਂ।